ਬੈਰੀ ਨਾ ਕੋ ਮੀਤ ਕਦੋਂ ਕਿਹਾ, ਨਾ ਕੋ ਮੂਰਖ ਨਾ ਕੋ ਸਿਆਣਾ ਕਦੋਂ ਕਿਹਾ? ਜਦੋਂ ਉਹਨਾਂ ਨੇ ਦੇਖਿਆ ਵੀ ਜਿੰਨੀ ਦੇਰ ਤੱਕ ਇਹ ਚੌਥੇ ਪਦ ਵਿੱਚ ਆਉਂਦੇ ਨਹੀਂ, ਇਹਨਾਂ ਨੂੰ ਪਤਾ ਕੀ ਹੈ ਵੀ ਗਲਤ ਕੀ ਹੈ, ਸਹੀ ਕੀ ਹੈ। ਇਹ ਤਾਂ ਸੁਪਨੇ ਵਿੱਚ ਖੇਡਦੇ ਹੋਏ ਹੀ ਗਲਤ ਬਣੇ ਬੈਠੇ ਆ, ਸੁਪਨੇ ਵਿੱਚ ਖੇਡਦੇ ਹੋਏ ਸਹੀ ਬਣੇ ਬੈਠੇ ਆ, ਅਸਲ ਤਾਂ ਇਹਨਾਂ ਨੇ ਦੇਖਿਆ ਹੀ ਨਹੀਂ। ਤਾਂ ਉਹਨਾਂ ਕਹਿ ਦਿੱਤਾ ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਉਹ ਕਹਿੰਦੇ ਇਹਨਾਂ ਨੂੰ ਖਿਮਾ ਕਰੋ, ਇਹ ਤਾਂ ਕੋਠੜੀ ਵਿੱਚ, ਕਾਲ ਕੋਠੜੀ ਵਿੱਚ ਬੰਦ ਨੇ। ਜਦੋਂ ਉੱਤੋਂ ਤੱਤ ਦੇਖੇ ਨਾ ਸਾਰੇ ਕਿਵੇਂ ਦੁਨੀਆ ਫਸੀ ਹੈ, ਤੇ ਉਹ ਪਹਿਲਾਂ ਕਹਿੰਦੇ ਪਹਿਲਾਂ ਤਾਂ ਇਹਨਾਂ ਦੇ ਮਨ ਨੂੰ ਜਗਾਓ, ਜਗਾ ਕੇ ਚੌਥੇ ਪਦ ਤੇ ਨਾਮ ਵਿੱਚ ਧਿਆਨ ਲਵਾਓ, ਫਿਰ ਇਹਨਾਂ ਨੂੰ ਗੱਲ ਸਮਝ ਆਊਗੀ। ਬਿਨਾਂ ਜਗਾਏ ਸਿੱਧਾ ਗਿਆਨ ਦਓਗੇ, ਇਹਨਾਂ ਦਾ ਤਾਂ ਵਾਸਾ ਹੀ ਪੰਜਾਂ ਤੱਤਾਂ ਵਿੱਚ ਹੈ, ਤ੍ਰੈ ਗੁਣ ਵਿੱਚ, ਗੱਲ ਸਮਝਣਗੇ ਹੀ ਨਹੀਂ। ਹੁਣ ਜਿਹੜੇ ਆਮ ਪ੍ਰਚਾਰਕ ਨੇ ਉਹ ਸਿੱਧਾ ਗਿਆਨ ਦਿੰਦੇ ਨੇ, ਨਾ ਸਿਮਰਨ ਕਰਾਉਂਦੇ ਆ, ਨਾ ਪਰਮ ਤੱਤ ਤੇ ਧਿਆਨ ਲਵਾਉਂਦੇ ਆ, ਨਾ ਨਾਮ ਵਿੱਚ ਧਿਆਨ ਲਵਾਉਂਦੇ ਆ। ਸਭ ਤੋਂ ਪਹਿਲਾਂ ਸ਼ਬਦ ਪ੍ਰਗਟ ਹੋਵੇ, ਰਸ ਹੋਵੇ, ਸੁੰਨ ਵਿੱਚ ਬੈਠਣਾ ਆਵੇ, ਫਿਰ ਗਿਆਨ ਸ਼ੁਰੂ ਹੁੰਦਾ ਹੈ। ਤੇ ਜਿਹੜਾ ਜੀਵ ਫੁਰਨਿਆਂ 'ਚ ਹੈ, ਤੁਸੀਂ ਉਹਨੂੰ ਨਾ ਨਾਮ ਜਪਾ ਰਹੇ ਹੋ, ਨਾ ਉਹਨੂੰ ਅੰਮ੍ਰਿਤ ਦਾ ਭੇਤ ਦੇ ਰਹੇ ਹੋ, ਨਾ ਉਹਨੂੰ ਦਸਵੇਂ ਘਰ 'ਚ ਵਾਸਾ ਕਿਵੇਂ ਕਰਨਾ ਹੈ, ਪੌਣ ਨੂੰ ਕਿਵੇਂ ਛੱਡਣਾ ਹੈ, ਫੁਰਨਿਆਂ ਨੂੰ ਕਿਵੇਂ ਛੱਡਣਾ ਹੈ, ਸਿੱਧਾ ਗਿਆਨ ਦੇ ਰਹੇ ਹੋ, ਉਹਨੂੰ ਸਮਝ ਹੀ ਨਹੀਂ ਆਏਗਾ, ਉਹ ਜਾਗਿਆ ਹੀ ਨਹੀਂ। ਪਹਿਲਾਂ ਤਾਂ ਜਾਗੇ, ਪਹਿਲਾਂ ਮੰਜੇ ਤੋਂ ਉਠਾ ਕੇ ਫਿਰ ਉਹਨੂੰ ਬਾਹਰ ਦਾ ਰਸਤਾ ਦਿਖਾਓਗੇ, ਉਹਨੇ ਮੰਜੇ ਤੇ ਸੁੱਤੇ ਸੁੱਤੇ ਤੁਸੀਂ ਦੁਨੀਆ ਘੁਮਾ ਰਹੇ ਹੋ। ਤਾਂ ਉੱਥੇ ਫਿਰ ਮਹਾਰਾਜ ਕਹਿੰਦੇ ਖਿਮਾ ਕਰ ਦਿੱਤਾ ਬਈ ਇਹ ਖੇਲ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਜੀਵ ਸੁੰਨ ਵਿੱਚ ਆਉਂਦਾ ਹੈ। ਤੇ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਜਿਹੜਾ ਮਨਮੁਖ ਹੈ ਨਾ, ਚਾਹੇ ਉਹ ਭਗਤੀ ਕਰਦਾ ਹੋਵੇ, ਮਨਮੁਖ ਦਾ ਮਨ ਇੰਨਾ ਕਠੋਰ ਹੁੰਦਾ ਹੈ, ਉਹ ਦੂਜੇ ਨੂੰ ਖਿਮਾ ਨਹੀਂ ਕਰਦਾ। ਇਹ ਕਾਲ ਦਾ ਸਭ ਤੋਂ ਵੱਡਾ ਗੁਣ ਹੈ। ਜੇ ਤੁਸੀਂ ਕਿਸੇ ਨੂੰ ਪਛਾਣਨਾ ਹੈ ਨਾ ਜੀ, ਵੀ ਇਹ ਕਾਲ ਵਾਸੇ ਕਿ ਪਰਮੇਸ਼ਰ ਵਾਸਤੇ, ਜੇ ਕਿਸੇ ਨੂੰ ਪਛਾਣਨਾ ਤਾਂ ਕਾਲ ਦਾ ਸਭ ਤੋਂ ਵੱਡਾ ਗੁਣ ਹੈ, ਕਾਲ ਕਿਸੇ ਨੂੰ ਵੀ ਖਿਮਾ ਨਹੀਂ ਕਰਦਾ, ਬਖਸ਼ਦਾ ਨਹੀਂ। ਜੇ ਕਾਲ ਖਿਮਾ ਕਰਦਾ ਹੁੰਦਾ ਅੱਜ ਤੱਕ ਇੰਨੇ ਨਰਕ ਭਰਦੇ ਹੀ ਨਾ, ਚਾਰ ਯੁੱਗਾਂ ਚ ਆਪੇ ਹੀ ਤਰਸ ਨਹੀਂ ਕਰਦਾ ਕਾਲ। ਤੇ ਮਾਲਕ ਸੱਚੇ ਪਾਤਸ਼ਾਹ ਦਾ ਸਭ ਤੋਂ ਵੱਡਾ ਗੁਣ ਹੈ, ਵੱਡੇ ਤੋਂ ਵੱਡੇ ਹੰਕਾਰੀਆਂ ਨੂੰ, ਵੱਡਿਆਂ ਤੋਂ ਵੱਡੇ ਪਾਪੀਆਂ ਨੂੰ ਖਿਮਾ ਕਰ ਦਿੰਦਾ ਇੱਕ ਇੱਕ ਖਿੰਨ ਵਿੱਚ। ਤਾਂ ਹੀ ਉਹਨਾਂ ਨੂੰ ਕਿਹਾ ਨਾ, ਦਇਆ ਕਰਣੰ ਦੁੱਖ ਹਰਣੰ ਉਚਰਣੰ ਨਾਮ ਕੀਰਤਨ ਹੈ। ਦਇਆਵਾਨ ਉਹਨਾਂ ਨੂੰ ਕਿਹਾ, ਦਇਆ ਪੱਤ ਕਿਹਾ। ਤਾਂ ਉਹਨਾਂ ਨੂੰ ਕਿਹਾ ਨਤਾਣਿਆਂ ਦੇ ਤਾਨ, ਨਿਮਾਣਿਆਂ ਦੇ ਮਾਨ, ਨਿਓਟਿਆਂ ਦੀ ਓਟ। ਕਾਲ ਖਿਮਾ ਨਹੀਂ ਕਰਦਾ। ਤੇ ਜਿਹੜੇ ਕਾਲ ਦੇ ਬੰਦੇ ਹੁੰਦੇ ਨੇ, ਭਾਵੇਂ ਉਹ ਨਾਮ ਹੀ ਜਪਦੇ ਹੋਣ, ਜਿਹੜਾ ਕਾਲ ਵਾਸੀ ਉਹ ਕਿਸੇ ਨੂੰ ਖਿਮਾ ਨਹੀਂ ਕਰਦਾ, ਗੱਲ ਨੂੰ ਖਿੱਚੀ ਜਾਊਗਾ, ਲੰਬੀ ਕਰੂਗਾ ਗੱਲ ਨੂੰ, ਹਰਖ ਕਰੂਗਾ, ਸੋਗ ਕਰੂਗਾ, ਗੱਲ ਨਹੀਂ ਛੱਡਦਾ, ਬਹੁਤ ਲੰਬੀਆਂ ਲੰਬੀਆਂ ਗੱਲਾਂ ਖਿੱਚਦੇ ਆ, ਦੁਸ਼ਮਣੀ ਨਿਭਾਉਂਦੇ ਆ ਕਾਲ ਦੇ ਬੰਦੇ। ਤੇ ਮਹਾਰਾਜ ਕਹਿੰਦੇ ਫਿਰ ਜਿਹਦੇ ਮਨ 'ਚ ਖਿਮਾ ਨਹੀਂ ਨਾ ਹੈਗੀ, ਖਿਮਾ ਵਹੂਣੇ ਖੱਪ ਗਏ ਖੂਹਣ ਲੱਖ ਅਸੰਖ, ਗਣਤ ਨਾ ਆਵੇ ਕਿਉ ਗਣੀ ਖੱਪ ਖੱਪ ਮੂਹੇ ਬਿਸੰਖ। ਤੇ ਜਿਹੜਾ ਦੂਜੇ ਨੂੰ ਖਿਮਾ ਨਹੀਂ ਨਾ ਕਰਦਾ, ਖੱਪ ਜਾਂਦੇ ਨੇ ਕਹਿੰਦੇ। ਤੇ ਮਹਾਰਾਜ ਕਹਿੰਦੇ ਇਹੋ ਜਿਹੇ ਲੱਖਾਂ ਟੋਲੇ ਆਏ ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਦਇਆ, ਧਰਮ, ਸਹਿਨਸ਼ੀਲਤਾ, ਨਾਮ ਦੇ ਗੁਣ ਨਹੀਂ ਅਪਣਾਏ, ਇੱਕ ਦੂਜੇ ਦੇ ਨਾਲ ਵੈਰ ਵਿਰੋਧ ਵਿੱਚ, ਹੰਕਾਰ ਦੇ ਵਿੱਚ, ਇੱਕ ਦੂਜੇ ਦੀ ਕਾਟ ਦੇ ਵਿੱਚ ਖਤਮ ਹੋ ਗਿਆ। ਵੱਡੇ ਵੱਡੇ ਲਸ਼ਕਰ ਕਹਿੰਦੇ ਖਿਮਾ ਵਿਹੂਣੇ ਖੱਪ ਗਏ ਖੂਹਣ ਲੱਖ ਅਸੰਖ, ਗਣਤ ਨਾ ਆਵੇ ਕਿਉ ਗਣੀ ਖੱਪ ਖੱਪ ਮੂਹੇ ਬਸੰਖ।
ਇੱਕ ਦੂਜੇ ਦੇ ਹਰਖ ਦੇ ਵਿੱਚ ਹੀ, ਦੁਬਿਧਾ ਵਿੱਚ ਹੀ, ਧੜਿਆਂ ਵਿੱਚ ਹੀ ਖਤਮ ਹੋ ਗਏ। ਮਹਾਰਾਜ ਕਹਿੰਦੇ ਬਖਸ਼ਣਾ ਚਾਹੀਦਾ। ਪੂਰੇ ਗੁਰੂ ਦਾ ਇੱਕ ਵੱਡਾ ਗੁਣ ਹੈ, ਉਹ ਬਖਸ਼ਦਾ। ਪਰ ਕਿਹਨੂੰ ਬਖਸ਼ਦਾ? ਜੋ ਨਮਰਤਾ ਦੇ ਵਿੱਚ ਉਹਦੇ ਅੱਗੇ ਆ ਕੇ ਝੁਕਦਾ, ਉਹਨੂੰ ਬਖਸ਼ਦਾ, ਹੰਕਾਰਿਆਂ ਨੂੰ ਨਹੀਂ ਬਖਸ਼ਦਾ। ਜਿਹੜਾ ਝੁਕ ਗਿਆ, ਗੁਰੂ ਉਹਨੂੰ ਆਪਦੇ ਗਲ ਨਾਲ ਲਾ ਲੈਂਦਾ। ਜੋ ਝੁਕਿਆ ਨਹੀਂ, ਉਹ ਕਾਲ ਵਸ ਹੈ ਤੇ ਕਾਲ ਬਖਸ਼ਦਾ ਨਹੀਂ। ਕਾਲ ਦਾ ਗੁਣ ਨਹੀਂ ਹੈਗਾ ਖਿਮਾ। ਤਾਂ ਮਹਾਰਾਜ ਜੀ ਕਹਿੰਦੇ ਸਚਿਆਰੀ ਸੱਚ ਸੰਚਿਆ ਸਾਚੋ ਨਾਮ ਅਮੋਲ। ਜਿਹੜੇ ਸੱਚੇ ਗੁਰਮੁਖ ਹੁੰਦੇ ਆ, ਉਹ ਨਾਮ ਦਾ ਖਜ਼ਾਨਾ ਇਕੱਠਾ ਕਰਦੇ ਆ। ਉਹਨਾਂ ਦਾ ਮਨ ਨਾਮ ਨੂੰ ਸੁਣ ਸੁਣ ਕੇ ਇੰਨਾ ਨਿਰਮਲ ਹੋ ਜਾਂਦਾ ਹੈ, ਕੋਈ ਉਹਨਾਂ ਦੇ ਉੱਪਰ ਮੈਲ ਨਹੀਂ ਹੁੰਦੀ, ਉਹ ਸਾਰਿਆਂ ਨੂੰ ਹੀ ਬਖਸ਼ਦੇ ਰਹਿੰਦੇ ਆ। ਤੇ ਜੋ ਗੁਰਮੁਖਾਂ ਦੀ ਨਿੰਦਿਆ ਕਰਦੇ ਆ, ਗੁਰਮੁਖਾਂ ਦੇ ਨਾਲ ਮਾੜਾ ਕਰਨ ਦੀ ਸੋਚਦੇ ਆ, ਗੁਰਮੁਖਾਂ ਨੂੰ ਉਹਨਾਂ ਦੇ ਪ੍ਰਤੀ ਫੁਰਨਾ ਲੈਣ ਦੀ ਲੋੜ ਹੀ ਨਹੀਂ ਹੁੰਦੀ, ਮਹਾਰਾਜ ਵੈਸੇ ਹੀ ਚੱਕ ਦਿੰਦੇ ਆ। ਕਿਉਂਕਿ ਗੁਰਮੁਖ ਦਾ ਵਾਸਾ ਸਤਿਗੁਰੂ ਦੇ ਚਰਨਾਂ 'ਚ ਆ, ਤੇ ਸਤਿਗੁਰੂ ਦੀ ਕੋਈ ਨਿੰਦਿਆ ਕਿਵੇਂ ਕਰ ਲਏਗਾ? ਜੇ ਕਰੇਗਾ ਤੇ ਮਾਇਆ ਕਾਲ ਉਹਨੂੰ ਸਜ਼ਾ ਦਿੰਦੇ ਨੇ, ਕਿਉਂਕਿ ਮਾਇਆ।